ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਪਹਿਲੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਨਾਮ ਮੇਰਾ ਹੈਗਾ ਵਿਜੇ ਕੁਮਾਰ।
ਠੀਕ ਹੈ ਜੀ।
ਪਿੰਡ ਉੱਚਾ ਬੇਟ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਜ਼ਿਆਦੀਆਂ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਬਸ ਇਹੋ ਕਹਿਣਾ ਚਾਹੁੰਦਾ ਵੀ ਬਹੁਤ ਸਾਥ ਦਿੱਤਾ ਸਾਰਿਆਂ ਨੇ ਤੇ ਬਹੁਤ ਵੱਧ ਚੜ ਕੇ ਸਹਿਯੋਗ ਦਿੱਤਾ ਮੈਨੂੰ।
ਠੀਕ ਹੈ।
ਹਾਂਜੀ।
ਜਿਨ੍ਹਾਂ ਨੇ ਵੋਟਾਂ ਤੁਹਾਨੂੰ ਪਾਈਆਂ, ਉਹਨਾਂ ਨੂੰ ਕੀ ਆਪਣਾ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਤਾਂ ਮੈਂ ਬਹੁਤ ਬੜੇ ਵਧਾਈ ਦੇ ਪਾਤਰ ਉਹੀ ਆ ਜ਼ਿਆਦੇ, ਜਿਹੜਾ ਇਹਨਾਂ ਨੇ ਮੇਰਾ ਡਟ ਕੇ ਸਾਥ ਦਿੱਤਾ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ ਹਾਂਜੀ। ਅੱਛਾ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਨਹੀਂ ਵੀ ਪਾਈਆਂ?
ਉਹਨਾਂ ਦਾ ਵੀ ਧੰਨਵਾਦ ਆ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਵੀ ਧੰਨਵਾਦ ਆ।
ਅੱਛਾ।
ਹਾਂਜੀ।
ਕਿਹੜੇ ਕਿਹੜੇ ਪਿੰਡ ਆ ਜਾਂਦੇ ਤੁਹਾਡੇ ਅੰਦਰ?
ਆਪਣੇ ਵੀ ਪਿੰਡ ਆ, ਮੇਰਾ ਪਿੰਡ ਇੱਕ ਉੱਚਾ ਤੇ ਸੈਫਲਾਬਾਦ ਹੀ ਤੇ ਮਿਆਣੀ ਬੋਲਾ ਤੇ ਰਤੜਾ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
ਕੀ ਹੁਣ ਅੱਗੇ ਦਾ ਪਲਾਨ ਬਣਾਇਆ ਕਿ ਪਿੰਡਾਂ ਦਾ ਕਿੱਦਾਂ ਵਿਕਾਸ, ਕਿੱਦਾਂ ਕੀ ਕਰਨਾ?
ਹਾਂ, ਆਪਾਂ ਨਾਲ ਖੜੇ ਆ ਪਿੰਡਾਂ ਦੇ, ਜਿਨ੍ਹਾਂ ਮੇਰੇ ਨਾਲ ਸਾਥ ਦਿੱਤਾ, ਆਪਾਂ ਉਹਨਾਂ ਦੇ ਨਾਲ ਆ, ਦਿਨ ਰਾਤ ਖੜੇ ਆ।
ਠੀਕ ਹੈ। ਆਪਣਾ ਚੁਣਾਵ ਨਿਸ਼ਾਨ ਕੀ ਸੀਗਾ?
ਆਪਣਾ ਬੈਟ ਹੈ ਜੀ, ਆਜ਼ਾਦ ਉਮੀਦਵਾਰ ਖੜੇ ਸੀ।
ਠੀਕ ਹੈ ਜੀ। ਸਾਰਿਆਂ ਨੇ ਸਹਿਯੋਗ ਦਿੱਤਾ ਤੁਹਾਨੂੰ?
ਬਹੁਤ ਸਹਿਯੋਗ ਦਿੱਤਾ।
ਬਲਾਕ ਦੇ ਜ਼ਿਲ੍ਹਾ ਪਰਿਸ਼ਦ ਦੇ ਸੀ, ਉਹਨਾਂ ਉਹਨਾਂ ਦਾ ਕੀ ਨਾਮ ਹੈ ਜਿਹੜਾ?
ਜੇ ਜ਼ਿਲ੍ਹਾ ਪ੍ਰੀਸ਼ਦ ਦੇ ਉਹਨੇ ਆਪਣਾ ਅਹ, ਖੈਰੇ ਵੀਰ ਤੋਂ ਹੋਏ ਆ ਬੱਬੂ ਜੀ।
ਹਾਂਜੀ, ਹਾਂਜੀ।
ਹਾਂ।
ਅੱਛਾ ਅੱਛਾ। ਮਤਲਬ
ਹਾਂ, ਉਹ ਥੋੜੀਆਂ ਵੋਟਾਂ ਨੇ ਉਹ ਰਹਿ ਗਏ ਸੀ ਆ।
ਅੱਛਾ, ਤੁਹਾਨੂੰ ਮਤਲਬ ਪੂਰਾ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ?
ਹਾਂ, ਪੂਰਾ ਸਾਡੇ ਜਿੰਨੇ ਪਿੰਡ ਸੀ।
ਹਾਂਜੀ।
ਉਹਨਾਂ ਨੂੰ-
ਉੱਚਾ ਪਿੰਡ ਵੀ ਗਿਆ ਸੀ, ਕਾਫੀ ਉੱਥੇ ਮੁਰੰਮਤ ਕਰਨ ਵਾਲੀ ਹੈ, ਗਲੀਆਂ ਵੀ ਟੁੱਟੀਆਂ ਟੁੱਟੀਆਂ ਹੋਈਆਂ ਵਾ। ਅੱਗੇ ਦਾ ਫਿਰ ਕੀ ਪਲਾਨ ਕੀਤਾ ਜੀ ਉੱਥੇ?
ਹਾਂ, ਉਹ ਕਰਾਂਗੇ। ਜਦੋਂ ਪਹਿਲੀ ਪੰਚਾਇਤ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਕੰਮ ਸਾਰਾ ਪਿੰਡ ਦੇ ਵਿੱਚ, ਤੇ ਜਿਹੜਾ ਹੁਣ ਅਧੂਰਾ ਪਿਆ ਉਹ ਵੀ ਕਰਾਵਾਂਗੇ ਨਾਲ ਹੋ ਕੇ।
ਹਾਂਜੀ। ਠੀਕ ਹੈ ਜੀ। ਹੋਰ ਸਾਡੇ ਚੈਨਲ ਰਾਹੀਂ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ।
ਠੀਕ ਹੈ ਜੀ, ਮਿਹਰਬਾਨੀ।
ਓਕੇ, ਸਤਿ ਸ਼੍ਰੀ ਅਕਾਲ।